ਹੋਲਾ ਨਾ ਠੀਕ ਇਹ ਬਹਿ ਦਿੱਤਾ ਹੈ ਕਿ ਤੇਰੇ ਵਿੱਚ ਨਾ ਜੀ 80 CEO ਦੇ ਵਿੱਚ ਤੁਹਾਨੂੰ ਐਡਿਟਿਜ ਅਪੋਰਟ ਪੇਸ਼ ਕਰ ਹਾਂਜੀ ਬਾਈਟ ਨੂੰ ਨਾ ਸੁਣ ਸੀ ਜੀ ਬਾਈਟ अरे आवाज तो ठीक आई है अरे पूरी नहीं आई थे है ना ठीक है लेकिन तब कहो ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਸ਼੍ਰੀਮਤੀ ਸੋਮਿਆ ਮਿਸ਼ਰਾ ਆਈਪੀਐਸ ਦੇ ਦਿਸ਼ਾ ਨਿਰਦੇਸ਼ ਸੀਗੇ ਜਿਦੇ ਵਿੱਚ ਇੱਕ ਟੀਮ ਗਠਿਤ ਕੀਤੀ ਗਈ ਸੀ ਵੀ ਪਾਬੰਦੀਸ਼ੁਦਾ ਜਿਹੜੀ ਚਾਈਨਾ ਡੋਰ ਹੈ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿਸ ਤੇ ਇੱਕ ਟੀਮ ਐਸਆਈ ਰਾਮ ਪ੍ਰਕਾਸ਼ ਦੇ ਨੇਤਪਤਵ ਵਿੱਚ ਅਸੀਂ ਸਾਰੇ ਇਲਾਕੇ ਦੇ ਵਿੱਚ ਮਮਦੂੜ ਦੇ ਵਿੱਚ ਤੇ ਨਾਲ ਦੇ ਲੱਗਦੇ ਪਿੰਨਾਂ ਦੇ ਵਿੱਚ ਭੇਜੀ ਗਈ ਸੀ ਜਿਨ੍ਹਾਂ ਵਿੱਚੋਂ ਮੁਖਬਰ ਤੋਂ ਇੱਕ ਇਤਲਾਹ ਮਿਲੀ ਕਿ ਸਤਪਾਲ ਜਿਹੜਾ ਬੇਟੂ ਕਦੀਮ ਦਾ ਬੰਦਾ ਹੈ ਇਹ ਕਰਿਆਨੇ ਦੀ ਦੁਕਾਨ ਚਲਾਉਂਦਾ ਹੈ ਔਰ ਉਹਦੇ ਵਿੱਚ ਇਹ ਕਿਸੇ ਪਾਸਿਓਂ ਚਾਈਨਾ ਡੋਰ ਦੇ ਗੱਟੂ ਲਿਆ ਕੇ ਤੇ ਅੱਗੇ ਲੋਕਾਂ ਨੂੰ ਵੇਚਦਾ ਜਿਸ ਤੇ ਕਾਰਵਾਈ ਕਰਦਿਆ ਹੋਇਆ ਮਕਦਮਾ ਨੰਬਰ 5 ਮਿਤੀ 23/1/25 ਨੂੰ 223 ਬੀਐਨਐਸ ਤੇ ਵਾਈਲਡਲਾਈਫ ਪ੍ਰੋਟੈਕਸ਼ਨ ਐਕਟ ਅਤੇ এনवायरमेंट ਪ੍ਰੋਟੈਕਸ਼ਨ ਐਕਟ ਦੀ ਧਾਰਾ ਤਹਿਤ ਇਹ ਮਕਦਮਾ ਇਹਦੇਦਰ ਦਰਜ ਰਜਿਸਟਰ ਕੀਤਾ ਗਿਆ ਜਿਸ ਚ ਅੱਜ ਇਹਨੂੰ ਕੋਰਟ ਵਿੱਚ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਕਿੰਨੀ ਬ੍ਰੰਦ ਗਈ ਹੈ ਇਹਦੇ ਤੋਂ ਸਾਨੂੰ 8 ਗੱਟੂ ਜਿਹੜੇ ਚਾਈਨਾ ਡੋਰ ਦੇ ਬ੍ਰੰਦ ਹੋਏ ਆ ਜੇਤੇ ਅਸੀਂ ਕਾਰਵਾਈ ਕਰਕੇ ਇਹਨੂੰ ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਅਦਾਲਤ ਕਰਾਂਗੇ ਕੰਦਰ ਮਾਰ ਲਿਆ ਜਾਊਗਾ ਇਹ ਪਤਾ ਲੱਗਾ ਕਿ ਕਿੱਥੋਂ ਲੈਂਦੀ ਗਈ ਸੀ ਤੇ ਕੌਣ ਦੇਖ ਕੇ ਗਿਆ ਸੀ ਹਜੇ ਤੱਕ ਤਾਂ ਇਹਨਾਂ ਨੇ ਜਿਹੜੀ ਮੁੜਲੀ ਪੁੱਛਗਿਛ ਹੈ ਉਹਦੇ ਵਿੱਚ ਇਹਨੇ ਕੁਝ ਜ਼ਿਕਰ ਨਹੀਂ ਕੀਤਾ ਇਹ ਨਾਮਲੂਮ ਇੱਕ ਬੰਦੇ ਦਾ ਨਾਮ ਲੈਂਦਾ ਵੀ ਕੋਈ ਬੰਦਾ ਆਇਆ ਸੀਗਾ ਮੈਨੂੰ ਦੇਖ ਗਿਆ ਸੀਗਾ ਤੇ ਇਹਨੂੰ ਰਿਮਾਨਡ ਹਾਸਲ ਕਰਕੇ ਇਸ ਤੋਂ ਪੁੱਛਗਿਛ ਕੀਤੀ ਜਾਊਗੀ ਡੁੰਗਾਈ ਦੇ ਨਾਲ ਕਿ ਇਹ ਜੇ ਗੱਟੂ ਇਹਦੇ ਪੁਰ ਆਏ ਆ ਤੇ ਉਹ ਕਿੱਥੋਂ ਆਏ ਆ ਸਿਰਕਿ ਚਤੰਨੀ ਹੋ ਰਹੀ ਹੈ ਸਾਡੇ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਦੇ ਵੀ ਦਿਸ਼ਾ ਨਿਰਦੇਸ਼ ਨੇ ਤੇ ਡੀਐਸਪੀ ਕਰਨੀ ਸ਼ਰਮਾ ਜੀ ਉਹ ਵੀ ਆ ਕੇ ਕਈ ਵਾਰ ਇੱਥੇ ਚੈਕਿੰਗ ਕਰਕੇ ਜਾ ਚੁੱਕੇ ਨੇ ਕਿ ਸਾਰੇ ਮਮਦੂਤ ਵਾਸੀਆਂ ਨੂੰ ਤੇ ਨਾਲ ਦੇ ਲੱਗਦੇ ਪਿੰਨਾਂ ਨੂੰ ਅਸੀਂ ਇਹੀ ਸੰਦੇਸ਼ ਦਿੰਨੇ ਆਂ ਵੀ ਜੇਕਰ ਤੁਸੀਂ ਚੈਨਾ ਡੋਰ ਦੀ ਵਰਤੋਂ ਜਾਂ ਉਹਨੂੰ ਵੇਚੋਗੇ ਜਾਂ ਉਹਦੀ ਵਰਤੋਂ ਕਰੋਗੇ ਤੇ ਉਹ ਰੇਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਔਰ ਇਹਦੇ ਵਿੱਚ ਕਿਸੇ ਦੇ ਵੀ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ ਤੇ ਅਸੀਂ ਅਪੀਲ ਕਰਦੇ ਆਂ ਵੀ ਜਿਹੜਾ ਆਪਣਾ ਬਸੰਤ ਪੰਚਮੀ ਦਾ ਤਿਉਹਾਰ ਹੈ ਜਿਹੜਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਮਨਾਇਆ ਜਾਂਦਾ ਤੇ ਇਹਦੇ ਵਿੱਚ ਧਾਗੇ ਵਾਲੀ ਜਿਹੜੀ ਡੋਰ ਹੈਗੀ ਆ ਕਾਟਨ ਜਿਹਨੂੰ ਕਹਿੰਦੇ ਆ ਉਹਦੇ ਉਹਦੀ ਵਰਤੋਂ ਕਰਕੇ ਜਿਹੜੀ ਆ ਇਹ ਮਨਾਇਆ ਜਾਵੇ ਇਦੇ ਵਿੱਚ ਕਿਤੇ ਵੀ ਚਾਈਨਾ ਡੋਰ ਜਾਂ ਪਲਾਸਟਿਕ ਡੋਰ ਜਿਹੜੀ ਹੈ ਉਹਦੀ ਵਰਤੋਂ ਬਿਲਕੁਲ ਵੀ ਨਾ ਕੀਤੀ ਜਾਵੇ।